ਬਿਰਹੋ ਦੀਆਂ ਚੋਟਾਂ ਸਹਿੰਦੀ ਜਿੰਦ ਰੋਵੇ ਸਾਈਆਂ, ਬਿਰਹੋ ਦੀਆਂ ਚੋਟਾਂ ਸਹਿੰਦੀ ਜਿੰਦ ਰੋਵੇ ਸਾਈਆਂ। ਜਨਮਾਂ ਦੇ ਪਏ ਵਿਛੋੜੇ, ਜਨਮਾਂ ਦੇ ਪਏ ਵਿਛੋੜੇ, ਜਿੰਦ ਰੋਵੇ ਸਾਈਆਂ। ਬਿਰਹੋ ਦੀਆਂ ਚੋਟਾਂ ਸਹਿੰਦੀ ਜਿੰਦ ਰੋਵੇ ਸਾਈਆਂ, ਬਿਰਹੋ ਦੀਆਂ ਚੋਟਾਂ ਸਹਿੰਦੀ ਜਿੰਦ ਰੋਵੇ ਸਾਈਆਂ। ਹਰ ਵਿੱਚ ਵਸੇ ਪਰ ਭੇਦ ਨਹੀਂ ਗਾ ਦੱਸਦਾ, ਤੈਨੂੰ ਬੁੱਝਣੇ ਦਾ ਵੱਲ ਸਾਡੇ ਨਹੀਂ ਗਾ ਵਸਦਾ, ਤੈਨੂੰ ਬੁੱਝਣੇ ਦਾ ਵੱਲ ਸਾਡੇ ਨਹੀਂ ਗਾ ਵਸਦਾ। ਇਹ ਭੇਦ ਸਾਨੂੰ ਦੇ ਜਾ ਜਿੰਦ ਰੋਵੇ ਸਾਈਆਂ, ਬਿਰਹੋ ਦੀਆਂ ਚੋਟਾਂ ਸਹਿੰਦੀ ਜਿੰਦ ਰੋਵੇ ਸਾਈਆਂ, ਬਿਰਹੋ ਦੀਆਂ ਚੋਟਾਂ ਸਹਿੰਦੀ ਜਿੰਦ ਰੋਵੇ ਸਾਈਆਂ।
ਪੱਥਰਾਂ 'ਚ ਜੀਵਾਂ ਨੂੰ ਰੋਜੀ ਤੂੰ ਹੈ ਘੱਲਦਾ, ਕਦੋਂ ਜੋਗ ਦੇਣੀ ਤੈਨੂੰ ਪਤਾ ਘੜੀ ਪਲ ਦਾ, ਕਦੋਂ ਜੋਗ ਦੇਣੀ ਤੈਨੂੰ ਪਤਾ ਘੜੀ ਪਲ ਦਾ। ਸਾਡੀ ਆਤਮਾ ਦੀ ਭੁੱਖ ਮਿਟਾ ਜਾ ਜਿੰਦ ਰੋਵੇ ਸਾਈਆਂ, ਬਿਰਹੋ ਦੀਆਂ ਚੋਟਾਂ ਸਹਿੰਦੀ ਜਿੰਦ ਰੋਵੇ ਸਾਈਆਂ, ਬਿਰਹੋ ਦੀਆਂ ਚੋਟਾਂ ਸਹਿੰਦੀ ਜਿੰਦ ਰੋਵੇ ਸਾਈਆਂ। ਸਾੜੇ ਦੀਆਂ ਆਤਮਾ ਤੇ ਠੰਡ ਵਰਤਾਵੇਂ ਤੂੰ, ਨਿਮਾਣਿਆਂ ਨਿਤਾਣਿਆਂ ਤੇ ਕਰਮ ਕਮਾਵੇਂ ਤੂੰ, ਨਿਮਾਣਿਆਂ ਨਿਤਾਣਿਆਂ ਤੇ ਕਰਮ ਕਮਾਵੇਂ ਤੂੰ। ਇਹ ਮਾਣ ਸਾਨੂੰ ਦੇ ਜਾ ਜਿੰਦ ਰੋਵੇ ਸਾਈਆਂ, ਬਿਰਹੋ ਦੀਆਂ ਚੋਟਾਂ ਸਹਿੰਦੀ ਜਿੰਦ ਰੋਵੇ ਸਾਈਆਂ, ਬਿਰਹੋ ਦੀਆਂ ਚੋਟਾਂ ਸਹਿੰਦੀ ਜਿੰਦ ਰੋਵੇ ਸਾਈਆਂ, ਬਿਰਹੋ ਦੀਆਂ ਚੋਟਾਂ ਸਹਿੰਦੀ ਜਿੰਦ ਰੋਵੇ ਸਾਈਆਂ।
ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਓ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਐਸੇ ਦੀਨ ਦਿਆਲ ਸਤਿਗੁਰੂ ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸਜ ਬੈਠੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਨਗਰ ਸਾਰੰਗੜਾਂ ਦੇ ਵਿੱਚ ਰੱਖੜ ਪੁੰਨਿਆ ਦੇ ਜੋੜ ਮੇਲੇ ਦੇ ਪਹਿਲੇ ਦਿਨ ਦੇ ਦੀਵਾਨ ਦੀ ਹਾਜ਼ਰੀ ਭਰ ਰਹੀਆਂ ਆਪ ਸਰਬੱਤ ਸੰਗਤਾਂ ਬੜੇ ਹੀ ਵੱਡੇ ਭਾਗਾਂ ਵਾਲੀਆਂ ਹੋ, ਘਣਤਾ ਦੇ ਯੋਗ ਹੋ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਦੇ ਵਿੱਚ ਧੰਨ ਅਮਰ ਸ਼ਹੀਦ ਮਹਾਪੁਰਖ ਬਾਬਾ ਸਿਲਵਰਾ ਜੀ, ਧੰਨ ਅਮਰ ਸ਼ਹੀਦ ਬਾਬਾ ਡੋਗਰ ਮਹਾਬਲੀ ਜੀ ਦੇ ਸਥਾਨਾਂ ਤੇ ਜੁੜ ਬੈਠੇ ਹੋ, ਅਤੀ ਸਤਿਕਾਰਯੋਗ ਹੋ। ਮੈਂ ਸਭ ਤੋਂ ਪਹਿਲਾਂ ਜ਼ਿਕਰ ਕਰ ਦੇਵਾਂ, ਮੈਨੂੰ ਹੁਕਮ ਤੇ ਹੋਇਆ ਸੀ ਮਹਾਪੁਰਖਾਂ ਦੇ ਸ਼ਹੀਦਾਂ ਦੇ ਪ੍ਰਸੰਗ ਦੇ ਮੈਂ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝਾ ਕਰਾਂ।
ਧੰਨ ਅਮਰ ਸ਼ਹੀਦ ਮਹਾਂਪੁਰਖ ਬਾਬਾ ਸਿਲਵਰਾ ਜੀ, ਇਹਦੇ ਵਿੱਚ ਦੋ ਗੱਲਾਂ ਆਉਂਦੀਆਂ ਨੇ, ਮਹਾਂਪੁਰਖ ਤੇ ਅਮਰ ਸ਼ਹੀਦ। ਜੇਕਰ ਹੁਣ ਮੈਂ ਇਹਨਾਂ ਦੋਵਾਂ ਗੱਲਾਂ ਦਾ ਜਾਂ ਬਾਬਾ ਜੀ ਦੇ ਪ੍ਰਸੰਗ ਦਾ ਇਤਿਹਾਸ ਦੀ ਲੜੀ ਨੂੰ ਸ਼ੁਰੂ ਕਰਾਂ, ਸਮਾਂ ਸਿਰਫ ਵੀਹ ਮਿੰਟ ਹੈ। ਵੀਹ ਮਿੰਟ ਦੇ ਵਿੱਚੋਂ ਤਕਰੀਬਨ ਸੱਤ ਅੱਠ ਮਿੰਟ ਬੀਤ ਚੁੱਕੇ ਨੇ ਤੇ ਮੈਂ ਇੱਕ ਚੀਜ਼ ਲਵਾਉਣੀ ਹੈ ਤੇ ਇੱਕ ਚੀਜ਼ ਦੇ ਵਿੱਚੋਂ ਤਕਰੀਬਨ ਮੈਨੂੰ ਪੰਜ ਸੱਤ ਮਿੰਟ ਬਚਦੇ ਨੇ ਤੇ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਮੈਂ ਮਾਫੀ ਚਾਹੁੰਦੀ ਹਾਂ ਕਿ ਮੈਂ ਬਾਬਾ ਜੀ ਦੇ ਇਤਿਹਾਸ ਤੇ ਇੰਨੀ ਲੰਮੀ ਲੜੀ ਨੂੰ ਛੋਹ ਨਹੀਂ ਸਕਦੀ। ਆਪ ਸਰਬੱਤ ਸੰਗਤਾਂ ਇੱਕ ਮਹਾਂਪੁਰਖ ਸ਼ਹੀਦਾਂ ਦੇ ਸਥਾਨਾਂ ਤੇ ਜੁੜ ਕੇ ਬੈਠੇ ਹੋ। ਮੈਂ ਕੋਸ਼ਿਸ਼ ਕਰਾਂਗੀ ਆਪਣੇ ਪ੍ਰਸੰਗ ਦੇ ਨਾਲ ਨਾਲ ਬਾਬਾ ਜੀ ਦੇ ਇਤਿਹਾਸ ਦੇ ਦੋ ਕੁ ਮਿੰਟ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝ ਪਾ ਦੇਵਾਂ। ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਕੁਲਦੀਪ ਸਿੰਘ ਜੀ ਛੇਹਰਟਾ ਸਾਹਿਬ ਤੋਂ ਆ ਕੇ ਬੈਠੇ ਨੇ। ਹੋਰ ਵੀ ਕਈ ਸੰਗਤਾਂ ਜਿਨ੍ਹਾਂ ਨੇ ਕਈ ਦਿਨਾਂ ਤੋਂ ਮੈਨੂੰ ਪੁੱਛ ਰਹੀਆਂ ਸੀ ਕਿ ਸਮਾਂ ਕਿੰਨੇ ਵਜੇ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜਾ ਤਕਰੀਬਨ ਦਸ ਤੋਂ ਪੰਦਰਾਂ ਦਿਨ ਹੋ ਗਏ ਮੈਨੂੰ ਸਮਾਂ ਪੁੱਛਦੇ ਨੂੰ, ਅੱਜ ਵੀ ਸਟੇਜ ਦੇ ਉੱਤੇ ਇਸ ਦੀਵਾਨ ਹਾਲ ਦੇ ਵਿੱਚ ਸਮਾਂ ਪੁੱਛ ਕੇ ਪਹੁੰਚੇ ਨੇ। ਮੈਂ ਤੇ ਧੰਨਵਾਦੀ ਹਾਂ ਉਹਨਾਂ ਵੀਰਾਂ ਦੀ। ਸਤਸੰਗੀ ਜਨੋ, ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਿਓ। ਜਿਸ ਤਰ੍ਹਾਂ ਤੁਸੀਂ ਇੱਕ ਸਾਧ, ਇੱਕ ਮਹਾਂਪੁਰਖ ਅਮਰ ਸ਼ਹੀਦ ਦੇ ਸਥਾਨਾਂ ਤੇ ਜੁੜ ਕੇ ਬੈਠੇ ਹੋ, ਕੋਈ ਮਾਤਾ ਹੈ ਜਾਂ ਕੋਈ ਮਨੁੱਖ ਹੈ, ਕੋਈ ਪੁਰਸ਼ ਹੈ, ਉਹ ਗੁਰੂ ਘਰ ਵਿੱਚ ਆ ਕੇ ਸੇਵਾ ਕਰਦਾ ਹੈ। ਉਹਨੂੰ ਕਈ ਤਰ੍ਹਾਂ ਦੇ ਮਿਹਣੇ ਸੁਣਨੇ ਪੈਂਦੇ ਨੇ, ਕਈ ਤਰ੍ਹਾਂ ਦੇ ਤਾਨੇ ਦੁਨੀਆ ਦੇ ਵੱਲੋਂ ਸੁਣਨੇ ਪੈਂਦੇ ਨੇ, ਕਿਉਂਕਿ ਤਰਕਵਾਦੀਆਂ ਦੀ ਸੋਚ ਹੁੰਦੀ ਹੈ ਸਿਰਫ ਤੋਂ ਸਿਰਫ ਤਰਕ ਕਰਨ ਦੀ। ਕੋਈ ਮਨੁੱਖ ਜਿਹੜਾ ਇਸ ਦੁਨੀਆ ਦੇ ਉੱਤੇ ਆਇਆ ਹੈ, ਹਰ ਕੋਈ ਅਕਾਲ ਪੁਰਖ ਦੀ ਇਸਤਰੀ ਰੂਪ ਦੇ ਵਿੱਚ ਆਇਆ, ਬੇਸ਼ੱਕ ਉਹ ਮੇਲ ਹੈ ਜਾਂ ਫੀਮੇਲ ਹੈ, ਪੁਰਖ ਹੈ ਜਾਂ ਔਰਤ ਹੈ, ਹਰ ਕੋਈ ਪਰਮਾਤਮਾ ਦੀ ਇੱਕ ਇਸਤਰੀ ਰੂਪ ਦੇ ਇਸ ਦੁਨੀਆ ਦੇ ਉੱਤੇ ਧਾਰ ਕੇ ਆਇਆ ਹੈ। ਇਸੇ ਹੀ ਤਰ੍ਹਾਂ ਭੱਟਾਂ ਨੇ ਵੀ ਆਪਣੀ ਬਾਣੀ ਦੇ ਵਿੱਚ ਉਚਾਰਿਆ ਹੈ ਕਿ ਹਰ ਕੋਈ ਮਨੁੱਖ ਇਸ ਦੁਨੀਆ ਦੇ ਉੱਤੇ ਸੱਚੇ ਅਕਾਲ ਪੁਰਖ ਦੀ ਇਸਤਰੀ ਹੈ। ਇਸੇ ਤਰ੍ਹਾਂ ਸਤਿਕਾਰਯੋਗ ਬਲੀ ਰਾਮ ਜੀ ਆਪਣੀ ਸ਼ਬਦਾਂ ਨੂੰ ਕਲਮਬੱਧ ਕਰਦੇ ਨੇ, ਕਹਿੰਦੇ ਸੰਤਾਂ ਕੀ ਹੋ ਪਈ ਦਾਸਰੀ ਗੋਲੀ ਵਾਂਗਰ ਹੋਸਾਂ, ਸੰਤਾਂ ਕੀ ਹੋ ਪਈ ਦਾਸਰੀ ਗੋਲੀ ਵਾਂਗਰ ਹੋਸਾਂ, ਪਾਣੀ ਢੋਵਾਂ ਪੱਖਾ ਫੇਰਾਂ ਜੂਠੇ ਬਾਸਣ ਧੋਸਾਂ, ਪਾਣੀ ਢੋਵਾਂ ਪੱਖਾ ਫੇਰਾਂ ਜੂਠੇ ਬਾਸਣ ਧੋਸਾਂ, ਪਿੱਪਲ ਪੱਤ ਚੁਗੇਂਦੀ ਵਤਾਂ, ਪਿੱਪਲ ਪੱਤ ਚੁਗੇਂਦੀ ਵਤਾਂ, ਇਹ ਲੋਕੀ ਮੈਨੂੰ ਕਹਿਣ ਦੀਵਾਨੀ, ਗਹਿਲਾ ਲੋਕ ਕੀ ਹਾਲ ਦਾ ਮਹਿਰਮ, ਮੈਨੂੰ ਬਿਰਹੋਂ ਮਾਰੀ ਕਾਨੀ। ਸੰਤਾਂ ਕੀ ਹੋ ਪਈ ਦਾਸਰੀ ਕਿ ਮੈਂ ਉਸ ਪਰਮਾਤਮਾ ਦੇ ਦਰ ਦੀ ਗੋਲੀ ਹਾਂ, ਉਸ ਪਰਮਾਤਮਾ ਦੇ ਦਰ ਦੀ ਦਾਸੀ ਹਾਂ। ਸੰਤਾਂ ਕੀ ਹੋ ਪਈ ਦਾਸਰੀ ਗੋਲੀ ਵਾਂਗਰ ਹੋਸਾਂ, ਉਹਦੇ ਦਰ ਦੇ ਕੂਕਰਾਂ ਦੀ ਚਾਕਰਾਂ ਦੀ ਤਰ੍ਹਾਂ ਹਾਂ ਮੈਂ, ਗੋਲੀ ਵਾਂਗਰ ਹੋਸਾਂ। ਜੂਠੇ ਬਾਸਣ ਧੋਂਦੀ ਹਾਂ, ਜੂਠੇ ਭਾਂਡੇ ਧੋਂਦੀ ਹਾਂ, ਪੱਖਾ ਫੇਰਦੀ ਹਾਂ, ਹੋਰ ਇਤਿਆਦਿਕ ਸੇਵਾਵਾਂ ਕਰਦੀ ਹਾਂ।
ਪਿੱਪਲ ਪੱਤ ਚੁਗੇਂਦੀ ਵਤਾਂ। ਪੁਰਾਣੇ ਸਮਿਆਂ ਦੇ ਵਿੱਚ ਪੱਤਿਆਂ ਦੇ ਉੱਤੇ ਪ੍ਰਸ਼ਾਦਾ ਛਕਿਆ ਕਰਦੇ ਸੀ। ਅੱਜ ਵੀ ਜਦੋਂ ਅਸੀਂ ਹਰਮੰਦਰ ਸਾਹਿਬ ਕਰਦੇ ਹਾਂ, ਦੇਗ ਕਰਵਾਉਂਦੇ ਹਾਂ, ਜਦੋਂ ਅਸੀਂ ਕੜਾਹ ਪ੍ਰਸ਼ਾਦੀ ਦੇਗ ਥਾਲੀ ਦੇ ਵਿੱਚ ਕਰਵਾਉਂਦੇ ਹਾਂ, ਉਹਨੂੰ ਢੱਕਣ ਦੇ ਵਾਸਤੇ, ਪ੍ਰਸ਼ਾਦ ਨੂੰ ਉੱਪਰੋਂ ਕੱਜਣ ਦੇ ਵਾਸਤੇ ਸਾਨੂੰ ਪੱਤਿਆਂ ਦੇ ਨਾਲ, ਉਹ ਇੱਕ ਤੀਲਿਆਂ ਦੇ ਨਾਲ ਬਣਿਆ ਹੋਇਆ ਜਿਹੜਾ ਥਾਲ ਦੇ ਉੱਪਰ ਢੱਕਣ ਵਾਸਤੇ ਦਿੰਦੇ ਨੇ। ਉਸ ਸਮੇਂ ਦੇ ਵਿੱਚ ਉਹ ਬਣਾਇਆ ਜਾਂਦਾ ਸੀ ਜਦੋਂ ਵਲੀ ਰਾਮ ਜੀ ਨੇ ਆਪਣੇ ਸ਼ਬਦਾਂ ਨੂੰ ਕਲਮਬੱਧ ਕੀਤਾ ਹੈ। ਪਿੱਪਲ ਪੱਤ ਚੁਗੇਂਦੀ ਵੱਤਾਂ, ਇਹ ਲੋਕੀ ਮੈਨੂੰ ਕਹਿਣ ਦੀਵਾਨੀ। ਇਹ ਲੋਕੀ ਮੈਨੂੰ ਉਸ ਪਰਮਾਤਮਾ ਦੀ ਦੀਵਾਨੀ ਕਹਿੰਦੇ ਨੇ ਕਿ ਬੜੀ ਉਸ ਦੇ ਦਰ ਤੇ ਜਾ ਕੇ ਸੇਵਾ ਕਰਦੀ ਹੈ, ਝਾੜੂ ਫੇਰਦੀ ਹੈ, ਤੜਕੇ ਉੱਠ ਕੇ ਜਾਂਦੀ, ਕੀ ਦਿੱਤਾ ਇਹਦੇ ਗੁਰੂ ਨੇ ਉਹਨੂੰ। ਪਿੱਪਲ ਪੱਤ ਚੁਗੇਂਦੀ ਵੱਤਾਂ, ਇਹ ਲੋਕੀ ਮੈਨੂੰ ਕਹਿਣ ਦੀਵਾਨੀ। ਗਹਿਲਾ ਲੋਕ ਕੀ ਹਾਲ ਦਾ ਮਹਿਰਮ, ਮੈਨੂੰ ਬਿਰਹੋਂ ਮਾਰੀ ਕਾਨੀ। ਪਰ ਇਹ ਭਲੇ ਲੋਕ ਕੀ ਜਾਣਦੇ ਨੇ, ਇਹ ਭੋਲੇ ਲੋਕੀ ਕੀ ਜਾਣਨ ਕਿ ਮੈਂ ਉਸ ਦੇ ਦਰ ਤੇ ਕੋਈ ਸੰਸਾਰਕ ਵਸਤੂ ਮੰਗਣ ਵਾਸਤੇ ਨਹੀਂ ਜਾਂਦੀ। ਗਹਿਲਾ ਲੋਕ ਕੀ ਹਾਲ ਦਾ ਮਹਿਰਮ, ਮੈਨੂੰ ਬਿਰਹੋਂ ਮਾਰੀ ਕਾਨੀ। ਮੈਂ ਤੇ ਉਸ ਪਰਮਾਤਮਾ ਦੇ ਵਿਛੋੜੇ ਦੇ ਵਿੱਚ ਹਾਂ, ਮੈਨੂੰ ਤੇ ਉਸ ਪ੍ਰਭੂ ਦਾ ਵਿਛੋੜਾ ਲੱਗਾ ਹੋਇਆ ਏ। ਮੈਂ ਉਸ ਦੇ ਦਰ ਤੇ ਸਿਰਫ ਇਹੋ ਮੰਗਣ ਵਾਸਤੇ ਜਾਂਦੀ ਹਾਂ, ਹੇ ਪਰਮਾਤਮਾ ਮੇਰੀ ਝੋਲੀ ਦੇ ਵਿੱਚ ਨਾਮ ਸਿਮਰਨ ਪਾ ਦੇ, ਪਰਮਾਤਮਾ ਕਦੋਂ ਮੈਨੂੰ ਆਣ ਕੇ ਆਪਣੇ ਦਰਸ਼ਨ ਦੀਦਾਰੇ ਦੇਵੇਂਗਾ। ਤੇ ਉਹ ਅਸਲੀ ਪਰਮਾਤਮਾ ਅਕਾਲ ਪੁਰਖ ਸੱਚਾ ਵਾਹਿਗੁਰੂ ਜਦੋਂ ਉਹਦੇ ਦਰ ਤੇ ਆ ਕੇ ਝੋਲੀ ਅੱਡ ਕੇ ਸਿਰਫ ਇਹੋ ਮੰਗ ਕਰਦੇ ਆ, ਇੱਕ ਨਾ ਇੱਕ ਦਿਨ ਉਹ ਅਰਦਾਸ ਜ਼ਰੂਰ ਪ੍ਰਵਾਨ ਕਰਕੇ ਸੱਚਾ ਅਕਾਲ ਪੁਰਖ ਆਪ ਸਾਹਮਣੇ ਹੋ ਕੇ ਦਰਸ਼ਨ ਦੀਦਾਰ ਦਿੰਦਾ ਹੈ। ਗਹਿਲਾ ਲੋਕ ਕੀ ਹਾਲ ਦਾ ਮਹਿਰਮ, ਮੈਨੂੰ ਬਿਰਹੋਂ ਮਾਰੀ ਕਾਨੀ। ਪਰਮਾਤਮਾ ਦੇ ਦਰ ਘਰ ਵਿੱਚ ਆ ਕੇ ਬੈਠੇ ਆ, ਸੰਸਾਰਿਕ ਚੀਜ਼ਾਂ ਨੂੰ ਛੱਡ ਕੇ ਇੱਕ ਵਾਰੀ ਤੁਸੀਂ ਵੀ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚੋਂ ਮੰਗ ਕੇ ਵੇਖਿਓ ਕਿ ਪਰਮਾਤਮਾ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਸਿਰਫ ਤੋਂ ਸਿਰਫ ਤੇਰੇ ਦਰਸ਼ਨ ਦੀਦਾਰ ਚਾਹੀਦੇ ਨੇ। ਇੱਕ ਵਾਰੀ ਮੰਗ ਕੇ ਵੇਖ ਲਿਓ, ਸੰਸਾਰਿਕ ਕਿਸੇ ਵੀ ਵਸਤੂ ਦੀ, ਕਿਸੇ ਵੀ ਰਸਤੇ ਦੀ ਘਾਟ ਨਹੀਂ ਰਹਿ ਜਾਵੇਗੀ। ਆਓ ਆਪਾਂ ਵੀ ਪਰਮਾਤਮਾ ਦੇ ਦਰ ਤੇ ਹਾਜ਼ਰੀ ਲਵਾਉਂਦੇ ਹੋਏ ਉਹਦੇ ਕੋਲੋਂ ਅੱਜ ਹੀ ਬਾਣੀ ਦੀ ਦਾਤ ਮੰਗ ਕੇ ਜਾਣੀ ਹੈ, ਸੇਵਾ ਸਿਮਰਨ ਦੀਆਂ ਦਾਤਾਂ ਮੰਗ ਕੇ ਜਾਣੀਆਂ ਹੈ। ਤੁਹਾਡੀ ਤੇ ਮੇਰੀ ਹਾਜ਼ਰੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਲਵਾਉਂਦੇ ਹੋਏ ਦੋਵੇਂ ਹੱਥ ਜੋੜੋ, ਸੀਸ ਝੁਕਾਓ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਬਿਰਤਿਆਂ ਨੂੰ ਇਕਾਗਰ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਅਸੀਂ ਤਨ ਹਾਜ਼ਰ ਕਰ ਲੈਂਦੇ ਹਾਂ, ਬਹੁਤਿਆਂ ਦਾ ਮਨ ਘਰਾਂ ਦੇ ਵਿੱਚ ਭਟਕਦਾ ਰਹਿੰਦਾ ਹੈ, ਜਾਂ ਬਹੁਤੀਆਂ ਮਾਤਾਵਾਂ ਦਾ ਮਨ ਬਾਜ਼ਾਰ ਵਾਲੀਆਂ ਦੁਕਾਨਾਂ ਦੇ ਵਿੱਚ ਭਟਕ ਰਿਹਾ ਹੋਵੇਗਾ। ਆਪਣੇ ਮਨ ਨੂੰ ਇੱਥੇ ਹਾਜ਼ਰ ਕਰਨ ਦੀ ਕੋਸ਼ਿਸ਼ ਕਰਿਓ। ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਿੱਖਾਂ ਦਾ ਪਹਿਲੇ ਤੀਰਥ ਦੀ ਰਚਨਾ ਹੋਣ ਲੱਗੀ ਹੈ। ਸਿੱਖਾਂ ਦਾ ਪਹਿਲਾ ਤੀਰਥ ਧੰਨ ਤੀਜੇ ਨਾਨਕ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਜਦੋਂ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬੌਲੀ ਦਾ ਟੱਪ ਲੱਗਣ ਲੱਗਾ ਹੈ, ਬੜੀਆਂ ਸੰਗਤਾਂ ਦੇ ਕੋਲ ਪੱਤਰ ਪਹੁੰਚੇ, ਹਰ ਕੋਈ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਉੱਥੇ ਕਾਰ ਸੇਵਾ ਦੇ ਵਿੱਚ ਹਾਜ਼ਰੀ ਭਰਨ ਦੇ ਵਾਸਤੇ ਆਇਆ। ਤੁਸੀਂ ਸਾਰੇ ਇਤਿਹਾਸ ਤੋਂ ਜਾਣੂ ਹੀ ਹੋ ਕਿ ਜਦੋਂ ਬੌਲੀ ਸਾਹਿਬ ਦੀ ਧਰਤੀ ਤੇ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬੌਲੀ ਦਾ ਟੱਪ ਲੱਗਾ, ਮਾਈ ਸੇਵਾ ਉੱਥੇ ਸੇਵਾ ਕਰਦੀ ਰਹੀ।
ਜਿਨੇ ਉੱਥੇ ਰਹਿੰਦਿਆਂ ਹੋਇਆਂ ਵੀ ਆਪਣੇ ਪੁੱਤਰ ਦੀ ਦੇਖਭਾਲ ਕੀਤੀ। ਉਸ ਅਕਾਲ ਪੁਰਖ ਦੀ ਕਿਰਪਾ ਹੈ ਜਿਹਦੇ ਤੇ ਹੋ ਜਾਵੇ, ਜਿਹਦੇ ਤੇ ਉਹ ਮੇਰਾ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖ ਦੇਵੇ, ਉਹਨੂੰ ਕਿਸੇ ਵੀ ਗੱਲ ਦੀ ਤੋਟ ਨਹੀਂ ਆਉਂਦੀ, ਕਿਸੇ ਗੱਲ ਦੀ ਚਿੰਤਾ ਨਹੀਂ ਰਹਿੰਦੀ। ਆਪਣੇ ਛੋਟੇ ਜਿਹੇ ਬਾਲਕ ਨੂੰ ਘਰ ਛੱਡ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸੇਵਾ ਕੀਤੀ ਹੈ। ਉਸ ਤੋਂ ਬਾਅਦ ਉਸੇ ਹੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬੌਲੀ ਦੇ ਟੱਪ ਦੇ ਵਿੱਚ ਸੇਵਾ ਕਰਦੇ ਰਹੇ ਨੇ, ਜਿਨ੍ਹਾਂ ਦੇ ਸਥਾਨਾਂ ਤੇ ਤੁਸੀਂ ਜੁੜ ਕੇ ਬੈਠੇ ਹੋ, ਧੰਨ ਅਮਰ ਸ਼ਹੀਦ ਮਹਾਂਪੁਰਖ ਬਾਬਾ ਸਿਲਵਰਾ ਜੀ, ਜਿਨ੍ਹਾਂ ਨੇ ਬੌਲੀ ਸਾਹਿਬ ਦੇ ਟੱਪ ਦੇ ਵਿੱਚ ਸੇਵਾ ਵਿੱਚ ਹਾਜ਼ਰੀ ਭਰੀ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸੰਗਤਾਂ ਨੇ ਜਾ ਕੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ, ਇੱਥੇ ਇੱਕ ਸਿੱਖ ਸੇਵਾ ਕਰਦਾ, ਜਿਸ ਤਰ੍ਹਾਂ ਮਾਈ ਸੇਵਾ ਦੀ ਜਾ ਕੇ ਗੱਲ ਦੱਸੀ ਸੀ ਨਾ, ਇਸੇ ਹੀ ਤਰ੍ਹਾਂ ਜਾ ਕੇ ਦੱਸਿਆ ਕਿ ਇੱਕ ਸਿੱਖ ਸੇਵਾ ਕਰਦਾ ਏ। ਸੇਵਾ ਕਰਦਿਆਂ ਬੇਸ਼ੱਕ ਸਾਡੇ ਨਾਲ ਰਹਿੰਦਾ ਏ, ਪਰ ਜਦੋਂ ਸੇਵਾ ਵਾਸਤੇ ਅਸੀਂ ਕੁਝ ਸਮਾਂ ਆਰਾਮ ਕਰਨ ਦੇ ਵਾਸਤੇ ਰੁਕ ਜਾਂਦੇ ਹਾਂ ਜਾਂ ਪ੍ਰਸ਼ਾਦਾ ਛਕ ਕੇ ਅਸੀਂ ਕੁਝ ਸਮਾਂ ਬੈਠਦੇ ਹਾਂ, ਆਰਾਮ ਕਰਦੇ ਹਾਂ, ਉਹ ਸਿੱਖ ਸਾਨੂੰ ਕਿਤੇ ਨਜ਼ਰ ਨਹੀਂ ਆਉਂਦਾ। ਉਹ ਕਿਤੇ ਬੈਠ ਕੇ ਆਪਣੀ ਹੀ ਗੱਲਾਂ ਆਪਸ ਦੇ ਵਿੱਚ ਕਰਦਾ ਰਹਿੰਦਾ ਏ, ਪਤਾ ਨਹੀਂ ਕਾਹਦੇ ਵਿੱਚ ਉਹ ਲੀਨ ਰਹਿੰਦਾ ਏ। ਤੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਸਿੱਖ ਨੂੰ ਆਪਣੇ ਕੋਲ ਸੱਦਿਆ। ਸੱਦ ਕੇ ਤੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਮੁਖਾਰ ਬਿੰਦ ਦੇ ਵਿੱਚੋਂ ਇਹ ਬਚਨ ਕੀਤੇ, ਬੋਲ ਕੀਤੇ ਕਿ ਕੋਈ ਆਮ ਮਨੁੱਖ ਨਹੀਂ, ਇਹ ਮਹਾਂਪੁਰਖ ਹੈ। ਜਿੱਥੋਂ ਧੰਨ ਅਮਰ ਸ਼ਹੀਦ ਮਹਾਂਪੁਰਖ ਬਾਬਾ ਸਿਲਵਰਾ ਜੀ ਨੂੰ ਮਹਾਂਪੁਰਖਾਂ ਦਾ ਵਰ ਮਿਲਿਆ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬੜੀਆਂ ਸੰਗਤਾਂ ਨੇ ਆ ਕੇ ਸੇਵਾਵਾਂ ਦੇ ਵਿੱਚ ਹਾਜ਼ਰੀਆਂ ਭਰੀਆਂ। ਹਰ ਕੋਈ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਹਾਜ਼ਰੀ ਭਰਦਾ ਰਿਹਾ, ਸੇਵਾ ਕਰਦਾ ਰਿਹਾ। ਜਦੋਂ ਗੋਇੰਦਵਾਲ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਹੈ, ਬੌਲੀ ਸਾਹਿਬ ਦੇ ਵਿੱਚ ਜਲ ਆਉਣਾ ਹੈ, ਪਾਣੀ ਭਰਿਆ ਜਾਣਾ ਹੈ। ਕਈ ਲੋਕੀ, ਕਈ ਮਨੁੱਖ ਇੱਥੇ ਸੋਚਣਗੇ ਵੀ ਕਿ ਪਾਣੀ ਆਖਿਆ ਗਿਆ, ਜਲ ਕਿਉਂ ਨਹੀਂ ਆਖਿਆ। ਸਾਡੇ ਤੇ ਜਪਜੀ ਸਾਹਿਬ ਦੇ ਸ਼ਲੋਕ ਦੇ ਵਿੱਚ ਵੀ ਆਉਂਦਾ ਹੈ, ਪਵਨ ਗੁਰੂ ਪਾਣੀ ਪਿਤਾ। ਜਦੋਂ ਉੱਥੇ ਜਲ ਭਰਿਆ ਜਾਣਾ ਸੀ, ਪਾਣੀ ਭਰਿਆ ਜਾਣਾ ਸੀ, ਮਿਸਤਰੀ ਸੀ ਜਿਹੜਾ ਉੱਥੇ ਸੇਵਾ ਕਰ ਰਿਹਾ ਸੀ ਜਾਂ ਆਪਣੇ ਰੁਜ਼ਗਾਰ ਦੇ ਵਾਸਤੇ ਆਪਣਾ ਕੰਮ ਕਰ ਰਿਹਾ ਸੀ, ਉਹਨੇ ਆਖਿਆ ਕਿ ਜਿਹੜਾ ਮਨੁੱਖ ਇੱਥੇ ਟੱਕ ਲਾਉਣ ਦੇ ਵਾਸਤੇ ਜਾਵੇਗਾ, ਜਿਹੜਾ ਇੱਥੇ ਪਾਣੀ ਭਰਨ ਦੇ ਵਾਸਤੇ ਥੱਲੇ ਜਾਵੇਗਾ ਬੌਲੀ ਸਾਹਿਬ ਦੇ ਵਿੱਚ, ਉਹ ਮਨੁੱਖ ਜਿਉਂਦਾ ਵਾਪਸ ਨਹੀਂ ਪਰਤੇਗਾ। ਭਾਵ ਕਿ ਜਲ ਇੰਨੇ ਵਹਾਅ ਦੇ ਵਿੱਚ, ਤੇਜ਼ੀ ਦੇ ਵਿੱਚ ਆਵੇਗਾ। ਜਦੋਂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਹ ਇੱਕ ਅਨਿੰਨ ਸੇਵਕ ਭਾਈ ਮਾਣਿਕ ਚੰਦ ਸਤਿਗੁਰ ਜੀ ਦਾ ਓਟ ਆਸਰਾ ਤੱਕ ਕੇ ਸਤਿਗੁਰ ਜੀ ਦੀ ਕਿਰਪਾ ਦੇ ਨਾਲ ਬੌਲੀ ਸਾਹਿਬ ਦੇ ਵਿੱਚ ਜਲ ਭਰਨ ਦੇ ਵਾਸਤੇ ਗਿਆ ਏ। ਉਹ ਸਿੱਖ ਨੇ ਜਾਂਦਿਆਂ ਹਥੌੜੇ ਦੇ ਨਾਲ ਸੱਟ ਮਾਰੀ। ਜਦੋਂ ਸੱਟ ਮਾਰੀ, ਇੱਕਦਮ ਜਲ ਦੇ ਨਾਲ, ਪਾਣੀ ਦੇ ਨਾਲ ਉਹ ਬੌਲੀ ਸਾਹਿਬ ਭਰ ਗਿਆ। ਜਦੋਂ ਜਲ ਦਾ ਵਹਾਅ ਆਇਆ, ਉਹ ਭਾਈ ਮਾਣਿਕ ਚੰਦ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਉਹਦੀ ਮਾਂ ਦੇ ਕੋਲ ਖਬਰ ਪਹੁੰਚੀ ਹੈ। ਮਾਂ ਨੂੰ ਜਦੋਂ ਪਤਾ ਲੱਗਾ ਕਿ ਮੇਰਾ ਪੁੱਤ ਇਸ ਜਹਾਨ ਤੋਂ ਜਾ ਚੁੱਕਾ ਹੈ, ਮਾਂ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਆਈ, ਹੱਥ ਜੋੜ ਕੇ ਗਲ ਦੇ ਵਿੱਚ ਪੱਲਾ ਪਾ ਕੇ ਆਖਣ ਲੱਗੀ, ਪਾਤਸ਼ਾਹ ਮੇਰਾ ਤੇ ਇਹਦੇ ਬਾਝੋਂ ਹੋਰ ਕੋਈ ਇਸ ਦੁਨੀਆ ਦੇ ਉੱਤੇ ਸਹਾਰਾ ਹੀ ਨਹੀਂ। ਇਸ ਬੁੱਢੀ ਮਾਂ ਦੀ ਡੰਗੋਰੀ ਹੁਣ ਕੌਣ ਫੜੇਗਾ? ਇਹਨੂੰ ਕੌਣ ਕਮਾ ਕੇ ਲਿਆ ਕੇ ਦੇਵੇਗਾ ਤੇ ਕੌਣ ਪ੍ਰਸ਼ਾਦਾ ਛਕਾਵੇਗਾ? ਮੇਰਾ ਇੱਕੋ ਇੱਕ ਆਸਰਾ ਸੀ, ਇੱਕੋ ਇੱਕ ਸਹਾਰਾ ਸੀ, ਮੇਰਾ ਪੁੱਤਰ ਮਾਣਿਕ ਚੰਦ ਅੱਜ ਉਹ ਇਸ ਦੁਨੀਆ ਤੋਂ ਜਾ ਚੁੱਕਾ। ਰੋਂਦੀ ਹੋਈ ਮਾਂ ਨੇ ਜਦੋਂ ਆ ਕੇ ਕੀਰਨੇ ਪਾਏ, ਸਾਹਿਬੇ ਕਮਾਲ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਕੋਲ ਜਦੋਂ ਕੀਰਨੇ ਪਾਏ ਗਏ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਮਾਣਿਕ ਚੰਦ ਨੂੰ ਆਵਾਜ਼ ਦਿੱਤੀ। ਸਤਿਗੁਰ ਜੀ ਨੇ ਭਾਈ ਮਾਣਿਕ ਚੰਦ ਨੂੰ ਆਵਾਜ਼ ਦੇ ਕੇ ਉਸ ਮਿਹਰਾਂ ਵਾਲੇ ਪਿਤਾ ਨੇ ਜੋ ਜੋ ਮਿਹਰਾਂ ਭਾਈ ਮਾਣਿਕ ਚੰਦ ਤੇ ਉਹਦੀ ਮਾਂ ਦੀ ਝੋਲੀ ਦੇ ਵਿੱਚ ਪਾਈਆਂ, ਜਿਸ ਤਰ੍ਹਾਂ ਆਵਾਜ਼ ਦੇ ਕੇ ਸਤਿਗੁਰ ਜੀ ਨੇ ਇੱਕ ਕ੍ਰਿਸ਼ਮਾ ਰਚਿਆ, ਇੱਕ ਕਰਾਮਾਤ ਵਿਖਾਈ, ਉਸ ਵੇਲੇ ਦਾ ਸੀਨ Dhadi Jatha ਇਉਂ ਬਿਨੇ ਕਰਦਾ ਹੈ।
ਹੋ ਮੇਰਾ ਵਾਲੇ ਸੁਣ ਲਈ, ਸੁਣ ਲਈ ਜਦ ਵਿਥਿਆ ਸਾਰੀ, ਓ ਝੱਟ ਦੇ ਵਿੱਚ ਆ ਗਏ, ਆ ਗਏ ਗੁਰ ਪਰ ਉਪਕਾਰੀ। ਝੱਟ ਦੇ ਆ ਵਿੱਚ ਆ ਗਏ, ਆ ਗਏ ਗੁਰ ਪਰ ਉਪਕਾਰੀ। ਓ ਰੋਂਦੀ ਮਾਤਾ ਵੇਖ ਕੇ, ਵੇਖ ਕੇ ਨਾ ਗਈ ਸਹਾਰੀ।
ਰੋਂਦੀ ਮਾਤਾ ਵੇਖ ਕੇ ਵੇਖ ਕੇ ਨਾ ਗਈ ਸਹਾਰੀ। ਓ ਮਾਣਕ ਲੁਕਦੇ ਕਦੇ ਨਾ, ਕਦੇ ਨਾ ਭੁੱਲੇ ਸੰਸਾਰੀ। ਮਾਣਕ ਲੁਕਦੇ ਕਦੇ ਨਾ, ਕਦੇ ਨਾ ਭੁੱਲੇ ਸੰਸਾਰੀ। ਓ ਇਹੋ ਆਖ ਕੇ ਗੁਰਾਂ ਨੇ, ਗੁਰਾਂ ਨੇ ਆਵਾਜ਼ ਸੀ ਮਾਰੀ। ਇਹੋ ਆਖ ਕੇ ਗੁਰਾਂ ਨੇ, ਗੁਰਾਂ ਨੇ ਆਵਾਜ਼ ਸੀ ਮਾਰੀ। ਓ ਉੱਠ ਮਾਣਕਾ ਵਿਲਕ ਰਹੀ, ਵਿਲਕ ਰਹੀ ਹੈ ਮਾਤ ਪਿਆਰੀ। ਉੱਠ ਮਾਣਕਾ ਵਿਲਕ ਰਹੀ, ਵਿਲਕ ਰਹੀ ਹੈ ਮਾਤ ਪਿਆਰੀ। ਓ ਇਹ ਸੁਣ ਮਾਣਕ ਉੱਠਿਆ, ਉੱਠਿਆ ਦੰਗ ਸੰਗਤ ਸਾਰੀ।
ਇਹ ਸੁਣ ਮਾਣਕ ਉੱਠਿਆ ਉੱਠਿਆ ਦੰਗ ਸੰਗਤ ਸਾਰੀ। ਓ ਕੋਮਲ ਸੱਚੇ ਗੁਰਾਂ ਦੀ ਗੁਰਾਂ ਦੀ ਹੋਈ ਜੈ ਜੈਕਾਰੀ, ਹੋਈ ਜੈ ਜੈਕਾਰੀ, ਹੋਈ ਜੈ ਜੈਕਾਰੀ।
ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਭਾਈ ਮਾਣਕ ਚੰਦ ਨੂੰ ਆਵਾਜ਼ ਮਾਰੀ। ਸਮਾਂ ਮੇਰੇ ਕੋਲ ਇੰਨਾ ਨਹੀਂ ਕਿ ਹੁਣ ਮੈਂ ਵਿਸਥਾਰ ਨਾਲ ਦੱਸਾਂ। ਭਾਈ ਮਾਣਕ ਚੰਦ ਮੁੜ ਤੋਂ ਜੀਵਤ ਹੋਇਆ ਤੇ ਉਹਦੀ ਮਾਂ ਖੁਸ਼ੀਆਂ ਦੇ ਨਾਲ ਉਹਨੇ ਸਤਿਗੁਰ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਕੀਤੀ। ਸਾਰੀ ਸੰਗਤ ਨੇ ਸਾਰੇ ਸੰਸਾਰ ਦੇ ਉੱਤੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੈ ਜੈਕਾਰ ਹੋਣ ਲੱਗੀ। ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ। ਮੇਰੇ ਬਹੁਤ ਹੀ ਸਤਿਕਾਰਯੋਗ ਢਾਡੀ ਜਥਾ ਭਾਈ ਮਿਲਖਾ ਸਿੰਘ ਜੀ ਮੌਜੀ, ਉਹ ਆਪਣੇ ਸਮੂਹ ਜਥੇ ਦੇ ਸਮੇਤ ਦੀਵਾਨ ਦੇ ਵਿੱਚ ਸਟੇਜ ਤੇ ਪਹੁੰਚ ਚੁੱਕੇ ਨੇ। ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਗੁਰਦੇਵ ਸਿੰਘ ਜੀ ਤੋਹਫਾ, ਜਿਹੜੇ ਜਿਸ ਘਰਾਣੇ ਦੇ ਵਿੱਚੋਂ ਮੈਂ ਸਿੱਖ ਰਹੀ ਹਾਂ ਉਸੇ ਘਰਾਣੇ ਦੇ ਵਿੱਚੋਂ ਸਿੱਖ ਕੇ ਜਾ ਚੁੱਕੇ ਨੇ। ਸੀਨੀਅਰ ਨੇ ਮੇਰੇ ਤੋਂ, ਮੇਰੇ ਤੋਂ ਬਾਅਦ ਤੁਹਾਡੇ ਸਾਹਮਣੇ ਹਾਜ਼ਰੀ ਭਰਨੀ ਹੈ। ਉਸਤਾਦ ਦੇ ਕੋਲ ਮਨੁੱਖ ਹਮੇਸ਼ਾ ਸਿੱਖਦਾ ਰਹਿੰਦਾ ਹੈ, ਪਰ ਜੋ ਇਸ ਸੰਸਾਰ ਦੇ ਅਨੁਸਾਰ ਅਸੀਂ ਹਜੇ ਸਿੱਖਦੇ ਪਏ ਹਾਂ ਤੇ ਉਹ ਸਿੱਖ ਕੇ ਜਾ ਚੁੱਕੇ ਨੇ। ਬਹੁਤ ਹੀ ਸਤਿਕਾਰਯੋਗ ਉਹਨਾਂ ਦੇ ਸਿਰ ਤੇ ਸਤਿਗੁਰੂ ਜੀ ਦਾ ਬਹੁਤ ਮਿਹਰਾਂ ਭਰਿਆ ਹੱਥ ਹੈ। ਬੜੀ ਬਾਕਮਾਲ ਆਵਾਜ਼ ਹੈ ਜਿਨ੍ਹਾਂ ਨੇ ਤੁਹਾਡੇ ਸਨਮੁਖ ਹਾਜ਼ਰੀ ਭਰਨੀ। ਇਤਨੀ ਕੁ ਬੇਨਤੀ ਪ੍ਰਵਾਨ ਕਰਿਓ। ਮੇਰੇ ਕੋਲ ਅਰਦਾਸਿਆਂ ਦੀ ਲੜੀ ਬਹੁਤ ਲੰਬੀ ਆਈ ਹੈ, ਤਕਰੀਬਨ ਦਸ ਮਿੰਟ ਬਤੀਤ ਹੋ ਜਾਣੇ ਨੇ। ਮੈਂ ਖਿਮਾ ਦੀ ਜਾਚਕ ਹਾਂ। ਕੋਸ਼ਿਸ਼ ਕਰਾਂਗੀ ਕਿ ਕੱਲ੍ਹ ਤੁਹਾਡੀਆਂ ਸਾਰਿਆਂ ਦੀਆਂ ਅਰਦਾਸਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜ਼ਰੂਰ ਕਰਾਂ। ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਰਣਜੋਤ ਸਿੰਘ ਜੀ ਅਮਰੀਕਾ ਦੀ ਧਰਤੀ ਤੋਂ, ਉਹਨਾਂ ਦੀ ਬੇਟੀ ਹਰਗੁਣ ਕੌਰ ਦੀ ਤੰਦਰੁਸਤੀ ਚੜ੍ਹਦੀ ਕਲਾ ਦੀ ਅਰਦਾਸ ਹੈ ਤੇ ਸਤਿਗੁਰੂ ਜੀ ਭਾਈ ਰਣਜੋਤ ਸਿੰਘ ਜੀ ਨੂੰ ਪੁੱਤਰ ਦੀ ਦਾਤ ਬਖਸ਼ਣ। ਸਮੁੱਚਾ ਅਰਦਾਸਾਂ ਕਰਦੇ ਹੋਏ ਦੋਵੇਂ ਹੱਥ ਜੋੜੋ, ਸੀਸ ਝੁਕਾਓ ਤੇ ਗੱਜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਤਨੀਆਂ ਬੇਨਤੀਆਂ ਪ੍ਰਵਾਨ ਕਰਦੇ ਮੇਰੀਆਂ ਭੁੱਲਾਂ ਮੇਰੀ ਝੋਲੀ ਦੇ ਵਿੱਚ ਪਾਓ। ਦੋਵੇਂ ਹੱਥ ਜੋੜੋ, ਸੀਸ ਝੁਕਾਓ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਆਪਣੇ ਨਗਰ ਦੀਆਂ ਬੱਚੀਆਂ Dhadi Jatha Bibi Sumanpreet Kaur. ਹੁਣ ਮਿਲਖਾ ਸਿੰਘ ਜੀ ਮੌਜੀ ਬਹੁਤ ਹੀ ਮਸ਼ਹੂਰ ਇੰਟਰਨੈਸ਼ਨਲ ਢਾਡੀ ਜਥਾ ਹੈ, ਉਹਨਾਂ ਨੇ ਹਾਜ਼ਰੀ ਭਰਨੀ ਆ। ਉਹਨਾਂ ਤੋਂ ਪਹਿਲੋਂ ਸਾਡੇ ਨਗਰ ਦੇ ਸਰਪੰਚ ਅਵਤਾਰ ਸਿੰਘ ਜੀ ਲਾਲੀ, ਉਹਨਾਂ ਨੂੰ ਬੇਨਤੀ ਹੈ ਕਿ ਦੋ ਮਿੰਟ ਵਾਸਤੇ ਸਟੇਜ ਤੇ ਆਣ ਕੇ ਆਈਆਂ ਹੋਈਆਂ ਦੂਰੋਂ ਨੇੜਿਓਂ ਜਿਹੜੀਆਂ ਸੰਗਤਾਂ ਆਈਆਂ ਨੇ ਉਹਨਾਂ ਦਾ ਧੰਨਵਾਦ ਕਰਨ। ਸੋ ਜਿਹੜੇ ਭੈਣ ਭਰਾ ਕੋ ਵੀਰ ਲੰਗਰ 'ਚ ਗਏ ਨੇ, ਉਹ ਲੰਗਰ ਪ੍ਰਸ਼ਾਦਾ ਛੇਤੀ ਛਕ ਕੇ ਆਣ ਕੇ ਇਤਿਹਾਸ ਤੋਂ ਸ- ਜਾਣੂ ਹੋ, ਕਿਉਂਕਿ ਬਹੁਤ ਹੀ ਨਾਮਵਰ ਢਾਡੀ ਜਥਾ ਹੈ ਜਿਨ੍ਹਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਨਾ ਹੈ। ਇਸ ਵਾਸਤੇ ਕੁਛ ਜਿਹੜੇ ਕੋਲਡ ਡਰਿੰਕ ਵਾਲੇ ਉਹਨਾਂ ਵੱਲੋਂ ਬੇਨਤੀ ਹੈ ਕਿ ਕਈ ਵੀਰ ਟਰੈਕਟਰ ਉਹਨਾਂ ਦੇ ਅੱਗੇ ਲਾ ਬੈਠੇ ਨੇ, ਉਹ ਟਰੈਕਟਰ।